ਇੱਥੇ ਵੋਟਾਂ ਮੰਗਣ ਤਾਂ ਆਏ ਆ, ਇਹਨਾਂ ਦਾ ਰਾਈਟ ਹੈ ਜੇ ਮੰਗ ਸਕਦੇ ਆ ਵੋਟਾਂ, ਪਰ ਸਾਡਾ ਕਿਸਾਨਾਂ ਦਾ ਵੀ ਰਾਈਟ ਹੈ। ਅਸੀਂ ਸਾਡੀ ਬਣਾਈ ਹੋਈ ਸਰਕਾਰ ਨੂੰ ਦਿੱਲੀ ਅਸੀਂ ਗੱਲ ਸੁਣਾਉਣ ਵਾਸਤੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਚੱਲੇ ਸੀ। ਇਹਨਾਂ ਨੇ ਰਸਤੇ ਦੇ ਵਿੱਚ ਕਿੱਲ ਗੱਡੇ ਆ, ਇਹਨਾਂ ਨੇ ਰਸਤੇ ਦੇ ਵਿੱਚ ਕੰਧਾਂ ਕੱਢੀਆਂ, ਸਾਡੇ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡੇ ਆ, ਸਾਡੀਆਂ ਮਸ਼ੀਨਰੀਆਂ ਸਾਡੇ Punjab ਦੀ ਧਰਤੀ ਤੇ ਆ ਕੇ ਭੰਨੀਆਂ। ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ। ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਆ। ਹੰਸਰਾਜ ਨੇ ਵਾਪਸ ਇੱਥੇ ਦਿੱਲੀ ਦੋ ਦੋ ਤਰੀਕ ਤੋਂ ਬਾਅਦ ਨਹੀਂ ਆਉਣਾ, ਪਰ ਜਿਹੜੇ ਕਿਸਾਨ ਆ ਇਹ ਇੱਥੋਂ ਦੇ ਆ, ਇਹ ਨਾਂ ਸਾਡੇ ਨੋਟ ਕਰ ਲਏ, ਸਾਡੇ ਨੰਬਰ ਨੋਟ ਕਰ ਲਏ, ਅਸੀਂ ਇੱਥੇ ਹੀ ਆ, ਦੇਖ ਲਾਂਗੇ ਕੀ ਬਣਦਾ। ਬਿੱਟੂ ਬੋਲਿਆ, ਕਹਿੰਦਾ ਮੈਨੂੰ ਬਣ ਜਾਣ ਤਾਂ ਮੈਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਸਿੱਟੂਗਾ ਇਹਨਾਂ ਨੂੰ। ਉਹ ਕੋਈ ਗੱਲ ਨਹੀਂ, ਅਸੀਂ ਕੋਈ ਕਾਇਰ ਹੈ, ਅਸੀਂ ਤੇਰੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਯਾਰ, ਜਿਹੜੀਆਂ ਮਰਜ਼ੀ ਜੇਲ੍ਹਾਂ 'ਚ ਸਿੱਟਦੀ। ਅਸੀਂ ਅੱਗੇ ਸਾਢੇ ਸੱਤ ਸੌ ਸ਼ਹੀਦ ਕਰਵਾ ਕੇ ਆਏ ਆ। ਕੋਈ ਗੱਲ ਨਹੀਂ, ਜਿਵੇਂ ਇਹਨਾਂ ਦੀ ਵਾਹ ਲੱਗਦੀ ਹੈ ਲਾ, ਲਾ ਲੈਣ, ਪਰ ਅਸੀਂ ਮੋਦੀ ਸਰਕਾਰ ਦਾ ਸਦਾ ਵਿਰੋਧ ਕਰਦੇ ਰਵਾਂਗੇ।
ਇਹ ਤਸਵੀਰਾਂ ਫਰੀਦਕੋਟ ਲੋਕ ਸਭਾ ਹਲਕੇ ਦੇ ਸ਼ਹਿਰ ਕੋਟਕਪੂਰਾ ਦੀਆਂ ਨੇ, ਜਿੱਥੇ ਜੈਤੋ ਰੋਡ ਤੇ ਹੰਸਰਾਜ ਹੰਸ ਨੇ ਰੋਡ ਸ਼ੋਅ ਕੱਢਿਆ, ਪਰ ਕਿਸਾਨਾਂ ਨੇ ਵਿਰੋਧ ਕੀਤਾ। ਕਿਸਾਨਾਂ ਨੇ ਕਾਲੇ ਝੰਡੇ ਦਿਖਾਏ ਤੇ ਬੀਜੇਪੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਲਜ਼ਾਮ ਲਗਾਇਆ ਕਿ ਉਹਨਾਂ ਦੇ ਨਾਲ ਧੱਕਾ ਹੋਇਆ ਹੈ, ਇਸੇ ਲਈ ਸਰਕਾਰ ਤੋਂ ਸਵਾਲ ਪੁੱਛ ਰਹੇ ਨੇ। ਨਾਲ ਹੀ ਹੰਸਰਾਜ ਹੰਸ ਦੇ ਇਤਰਾਜ਼ਯੋਗ ਬਿਆਨ ਤੇ ਵੀ ਕਿਸਾਨਾਂ ਨੇ ਕਰੜਾ ਪ੍ਰਤੀਕਰਮ ਦਿੱਤਾ ਹੈ।
ਸਾਡਾ ਜੋ ਇੱਥੇ ਵੋਟਾਂ ਮੰਗਣ ਤਾਂ ਆਏ ਆ, ਇਹਨਾਂ ਦਾ ਰਾਈਟ ਹੈ ਜੇ ਮੰਗ ਸਕਦੇ ਆ ਵੋਟਾਂ, ਪਰ ਸਾਡਾ ਕਿਸਾਨਾਂ ਦਾ ਵੀ ਰਾਈਟ ਹੈ। ਅਸੀਂ ਸਾਡੀ ਬਣਾਈ ਹੋਈ ਸਰਕਾਰ ਨੂੰ ਦਿੱਲੀ ਅਸੀਂ ਗੱਲ ਸੁਣਾਉਣ ਵਾਸਤੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਚੱਲੇ ਸੀ। ਇਹਨਾਂ ਨੇ ਰਸਤੇ ਦੇ ਵਿੱਚ ਕਿੱਲ ਗੱਡੇ ਆ, ਇਹਨਾਂ ਨੇ ਰਸਤੇ ਦੇ ਵਿੱਚ ਕੰਧਾਂ ਕੱਢੀਆਂ, ਇਹਨਾਂ ਨੇ ਸਾਡਾ ਨੌਜਵਾਨ ਪਿੰਡ ਬੱਲੋ ਦਾ, ਬਠਿੰਡੇ ਜ਼ਿਲ੍ਹੇ ਦਾ ਸੰਬੰਧਿਤ ਸਾਡਾ ਨੌਜਵਾਨ ਤੇਈ ਸਾਲਾ ਸ਼ਹੀਦ ਕੀਤਾ। ਇਹਨਾਂ ਨੇ ਸਾਡੇ ਕਿਸਾਨਾਂ ਦੇ ਅੱਥਰੂ ਗੈਸ ਦੇ ਗੋਲੇ ਛੱਡੇ ਆ, ਸਾਡੀਆਂ ਮਸ਼ੀਨਰੀਆਂ ਸਾਡੇ Punjab ਦੀ ਧਰਤੀ ਤੇ ਆ ਕੇ ਭੰਨੀਆਂ। ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ। ਆਪਣੀਆਂ ਮੰਗਾਂ, ਅਸੀਂ ਆਪਣੀਆਂ ਗੱਲਾਂ ਪੁੱਛ ਰਹੇ ਹਾਂ ਇਹਨਾਂ ਤੋਂ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ। ਇਹ ਲੋਕਤੰਤਰ ਹੈ ਜਿਹੜਾ ਸੜਕਾਂ ਦੇ ਵਿੱਚ ਕਿੱਲ ਗੱਡੇ ਜਾਣੇ, ਜਿਹੜੀਆਂ ਸੜਕਾਂ ਦੇ ਵਿੱਚ ਕੰਧਾਂ ਕੱਟੀਆਂ ਜਾਣੀਆਂ, ਇਹ ਕਿਹੜਾ ਲੋਕਤੰਤਰ ਆ ਗਿਆ? ਇਹਨਾਂ ਨੂੰ ਵੋਟਾਂ ਕਹਿਣ ਦਾ ਹੱਕ ਹੈ ਤੇ ਸਾਨੂੰ ਸਾਡਾ ਦਿੱਲੀ ਜਾਣ ਦਾ, ਸਾਡੀ ਸਰਕਾਰ ਨੂੰ ਗੱਲ ਸੁਣਾਉਣ ਦਾ ਕੋਈ ਹੱਕ ਨਹੀਂਗਾ। ਇਹ ਕਿਹੜਾ ਲੋਕਤੰਤਰ ਹੈ? ਇਹਨਾਂ ਦਾ ਲੋਕਤੰਤਰ ਇਹ ਹੈ ਵੀ ਡੰਡੇ ਨਾਲ ਰਾਜ ਕਰਾਂਗੇ। ਇੱਥੇ ਪੁਲਿਸਾਂ ਸਾਡੇ ਮੂਹਰੇ ਦੇਖਿਆ ਤੁਸੀਂ, ਜਿਹੜਾ ਇੱਥੋਂ ਦਾ ਭਗਵੰਤ ਮਾਨ ਹੈ, ਜਿਹੜਾ ਕਹਿੰਦਾ ਮੈਂ ਗਰੀਬ ਘਰ ਦਾ ਬੱਚਾ, ਮੈਂ ਮਾਸਟਰ ਦਾ ਮੁੰਡਾ ਹੈ, ਉਹ ਉਹ ਅੱਜ ਮੋਦੀ ਦੀ ਪਿੱਠ ਤੇ ਖੜਾ ਹੈ। ਜਿੰਨਾ ਅੱਜ ਤੰਤਰ ਸਾਡੇ ਮੂਹਰੇ ਲਾਇਆ, ਸਾਡੀ ਆਵਾਜ਼ ਨੂੰ ਦੱਬਿਆ ਜਾ ਰਿਹਾ ਹੈ। ਇਹ ਲੋਕਤੰਤਰ ਦਾ ਘਾਣ ਹੈ। ਇਹ ਇਹ ਜਿਹਦੀ ਸਹਿ ਦੇ ਉੱਤੇ ਉੱਠਦਾ, ਇਹ ਉਸੇ ਮੋਦੀ ਦੀ ਗੋਡੀ ਲਵਾ ਕੇ ਆਏ ਅਸੀਂ ਤੇਰਾਂ ਮਹੀਨੇ ਬੈਠ ਕੇ ਦਿੱਲੀ ਦੇ ਵਿੱਚ। ਇਹ ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਆ। ਹੰਸਰਾਜ ਨੇ ਵਾਪਸ ਇੱਥੇ ਦਿੱਲੀ ਦੋ ਦੋ ਤਰੀਕ ਤੋਂ ਬਾਅਦ ਨਹੀਂ ਆਉਣਾ, ਪਰ ਜਿਹੜੇ ਕਿਸਾਨ ਆ ਇਹ ਇੱਥੋਂ ਦੇ ਆ, ਇਹ ਨਾਂ ਸਾਡੇ ਨੋਟ ਕਰ ਲਏ, ਸਾਡੇ ਨੰਬਰ ਨੋਟ ਕਰ ਲਏ, ਅਸੀਂ ਇੱਥੇ ਹੀ ਆ, ਦੇਖ ਲਾਂਗੇ ਕੀ ਬਣਦਾ। ਕੋਈ ਗੱਲ ਨਹੀਂ, ਲੋਕ ਲੜਨ ਨੂੰ ਤਿਆਰ ਆ। ਲੋਕਾਂ ਦੇ ਪ੍ਰਤੀ ਇੰਨਾ, ਇਹ ਬੀਜੇਪੀ ਦੇ ਪ੍ਰਤੀ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਹੈ, ਇਹ ਇਕੱਲੇ ਇਕੱਲੇ ਦੇ ਮਨ ਚੋਂ ਕੱਢ ਨਹੀਂ ਸਕਦੇ। ਇਹ Punjab ਦੀ ਧਰਤੀ ਹੈ, ਇਹ ਭੁੱਲਣ ਵਾਲੀ ਕੌਮ ਨਹੀਂ। ਇਹ ਸਾਡਾ ਪਿਛੋਕੜ ਜਾਣਦੇ ਆ Punjab ਦੀ ਧਰਤੀ ਨੂੰ।
ਉਹ ਕਹਿੰਦੇ ਦੋ ਤਰੀਕ ਨੂੰ ਸਾਰਿਆਂ ਦਾ ਨੰਬਰ ਲੱਗ ਜੂਗਾ, ਫਿਰ ਕੀ ਨੰਬਰ ਲੱਗੂ ਤੁਹਾਡਾ?
ਕੋਈ ਗੱਲ ਨਹੀਂ, ਨੰਬਰ ਲੱਗਣ ਨੂੰ ਅਸੀਂ ਸਿਰਾਂ ਦੇ ਉੱਤੇ ਕੱਫਣ ਬੰਨ੍ਹ ਕੇ ਤੁਰਦੇ ਆਂ। ਅਸੀਂ ਘਰਦਿਆਂ ਨੂੰ ਦੱਸ ਕੇ ਆਉਣੇ ਹੁੰਦੇ ਆ ਵੀ ਸਾਡਾ ਓਨਾ ਚਿਰ ਆਟੇ 'ਚ ਪਾਣੀ ਨਾ ਪਾਇਓ ਜਿੰਨਾ ਚਿਰ ਅਸੀਂ ਘਰੇ ਵਾਪਸ ਨਹੀਂ ਆਉਂਦੇ। ਕੋਈ ਗੱਲ ਨਹੀਂ, ਚੈਲੰਜ ਜਿਹੜਾ ਸਾਨੂੰ ਕਬੂਲ ਆ, ਜਿੱਥੇ ਮਰਜ਼ੀ ਦੇਖ ਲੇ, ਜਿੱਥੇ ਮਰਜ਼ੀ ਸਾਨੂੰ। ਇਹ ਇਹ ਕਹਿੰਦੇ ਨਾ, ਜਿਵੇਂ ਉਧਰ ਰਵਨੀਤ ਬਿੱਟੂ ਬੋਲਿਆ, ਕਹਿੰਦਾ ਮੈਨੂੰ ਬਣ ਜਾਣ ਤਾਂ ਮੈਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਸਿੱਟੂਗਾ ਇਹਨਾਂ ਨੂੰ। ਉਹ ਕੋਈ ਗੱਲ ਨਹੀਂ, ਅਸੀਂ ਕੋਈ ਕਾਇਰ ਹੈ? ਅਸੀਂ ਤੇਰੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਯਾਰ? ਜਿਹੜੀਆਂ ਮਰਜ਼ੀ ਜੇਲ੍ਹਾਂ 'ਚ ਸਿੱਟਦੀਂ, ਅਸੀਂ ਅੱਗੇ ਸਾਢੇ ਸੱਤ ਸੌ ਸ਼ਹੀਦ ਕਰਵਾ ਕੇ ਆਏ ਆ। ਕੋਈ ਗੱਲ ਨਹੀਂ, ਜਿਵੇਂ ਇਹਨਾਂ ਦੀ ਵਾਹ ਲੱਗਦੀ ਹੈ ਲਾ, ਲਾ ਲੈਣ, ਪਰ ਅਸੀਂ ਮੋਦੀ ਸਰਕਾਰ ਦਾ ਸਦਾ ਵਿਰੋਧ ਕਰਦੇ ਰਵਾਂਗੇ।